ਦੋਸਤੋ, ਤੁਸੀਂ ਦੇਖ ਸਕਦੇ ਜੇ ਪੰਜਾਬ ਦੇ ਬਾੜ੍ਹ ਦੇ ਵਿੱਚ ਜੋ ਹਾਲਾਤ ਹੋਏ ਨੇ ਔਰ ਜੋ ਇਹ ਹਾਲਾਤ ਹੋਏ ਨੇ ਰਾਵੀ ਨਦੀ ਨੂੰ ਲੈ ਕੇ, ਜੋ ਪੰਜਾਬ ਦੇ ਅੱਠ ਜ਼ਿਲ੍ਹਿਆਂ ਦੇ ਵਿੱਚ ਬਾੜ੍ਹ ਆਈ ਹੈ, ਤੁਸੀਂ ਦੇਖ ਸਕਦੇ ਜੇ ਲੋਕ ਕਿਵੇਂ ਘਰੋਂ ਬੇਘਰ ਹੋ ਗਏ। ਦੋਸਤੋ, ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਜੇ ਪਾਣੀ ਦਾ ਜੋ ਮੰਜ਼ਰ, ਜੋ ਪਾਣੀ ਨੇ ਤਬਾਹੀ ਲਿਆਂਦੀ ਹੈ, ਲੋਕਾਂ ਨੇ ਲੱਖਾਂ ਕਰੋੜਾਂ ਰੁਪਏ ਲਾ ਕੇ ਮਹਿਲ ਬਣਾਏ, ਕੋਠੀਆਂ ਬਣਾਈਆਂ। ਇਨਸਾਨ ਸੋਚਦਾ ਹੈ ਕਿ ਮੈਂ ਘਰ ਬਣਾ ਲਵਾਂਗਾ ਸੁੱਖ ਲੈਣ ਵਾਸਤੇ, ਕਾਰਾਂ ਖਰੀਦ ਲਵਾਂਗਾ, ਪੈਸਾ ਧਨ ਦੌਲਤ ਕਮਾ ਲਵਾਂਗਾ ਸੁੱਖ ਲੈਣ ਵਾਸਤੇ, ਲੇਕਿਨ ਜੋ ਮਨਜ਼ੂਰ ਉਸ ਪਰਮਾਤਮਾ ਨੂੰ ਹੈ, ਹੋਣਾ ਅਖੀਰ ਉਹੀ ਏ। ਰਾਵੀ ਨਦੀ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਜੇ, ਜਿਹੜੀ ਕਿ ਹਿਮਾਚਲ ਦੇ ਵਿੱਚੋਂ ਨਿਕਲ ਕੇ ਪਾਕਿਸਤਾਨ ਦੇ ਵਿੱਚ ਪਹੁੰਚਦੀ ਹੈ ਔਰ ਇਸ ਨੇ ਪੰਜਾਬ ਦੇ ਅੱਠ ਜ਼ਿਲ੍ਹੇ ਦੇ ਵਿੱਚੋਂ ਨੁਕਸਾਨ ਕਰਦੀ ਹੋਈ ਹੈ ਪਾਕਿਸਤਾਨ ਪਹੁੰਚ ਕੇ ਇਹਨੇ ਪਾਕਿਸਤਾਨ ਨੂੰ ਵੀ ਆਪਣੀ ਚਪੇਟ ਦੇ ਵਿੱਚ ਲਿਆ ਏ। ਸਿਆਣੇ ਕਹਿੰਦੇ, ਪਾਣੀ ਤੇ ਅੱਗ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਹੁੰਦਾ। ਇਨਸਾਨ ਸੋਚਦਾ ਹੈ, ਮੈਂ ਆਹ ਕੰਮ ਕਰ ਲਵਾਂਗਾ, ਸੁਖੀ ਹੋ ਜਾਵਾਂਗਾ, ਆਹ ਚੀਜ਼ ਬਣਾ ਲਵਾਂਗਾ, ਮੈਂ ਸੁਖੀ ਹੋ ਜਾਵਾਂਗਾ। ਪਰ ਜੋ ਉਸ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ, ਅਖੀਰ ਉਹੀ ਹੁੰਦਾ ਏ, ਉਸ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ। ਪਾਤਸ਼ਾਹ ਕਹਿੰਦੇ ਨੇ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ, ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੇ ਸੋ ਹੋਏ। ਹਰ ਇਨਸਾਨ ਕੰਮ ਕਰਦਾ ਹੈ, ਜਤਨ ਤੇ ਆਪਾਂ ਸੁੱਖ ਦੇ ਮਾਰਦੇ ਆਂ ਵੀ ਆਹ ਕੰਮ ਕਰਕੇ ਸੁੱਖ ਹੋ ਜਾਏਗਾ, ਆਹ ਵਸਤੂ ਲੈ ਲਾਂਗੇ, ਸੁਖੀ ਹੋ ਜਾਵਾਂਗੇ। ਲੇਕਿਨ ਹੋਣਾ ਉਹੀ ਜੋ ਪਰਮਾਤਮਾ ਨੂੰ ਮਨਜ਼ੂਰ ਹੈ। ਔਰ ਇਸ ਹੜ੍ਹ ਦੇ ਵਿੱਚ ਲੋਕ ਘਰੋਂ ਬੇਘਰ ਹੋ ਗਏ। ਲੋਕਾਂ ਦੀਆਂ ਗਾਵਾਂ, ਮੱਝਾਂ ਪਾਣੀ ਦੇ ਹੜ੍ਹ ਦੇ ਵਿੱਚ ਰੁੜ੍ਹ ਗਈਆਂ। ਭੁੱਖੇ ਤਿਰਹਾਏ ਲੋਕ। ਬਹੁਤ ਵੱਡਾ ਉਪਰਾਲਾ ਕੀਤਾ ਕਈ ਸੰਸਥਾਵਾਂ ਨੇ ਮਿਲ ਕੇ ਕਿ ਕਿਸੇ ਹੀਲੇ ਵਸੀਲੇ ਇਹਨਾਂ ਤੱਕ ਰੋਟੀ, ਕੱਪੜਾ, ਅੰਨ, ਜਲ, ਪਸ਼ੂਆਂ ਵਾਸਤੇ ਚਾਰਾ ਪਹੁੰਚਾਇਆ ਜਾਵੇ। ਸਾਥੀਓ, ਜੋ ਇਹ ਮੰਜ਼ਰ ਤੁਸੀਂ ਦੇਖ ਰਹੇ ਜੇ, ਜੋ ਇਹ ਤਬਾਹੀ ਹੋਈ ਹੈ, ਇਸ ਦਾ ਜੋ ਭਰਪਾਈ ਹੈ ਜੀ, ਇਹ ਕਦੇ ਵੀ ਨਹੀਂ ਹੋ ਸਕਦੀ। ਤੇ ਸੋ ਅਸੀਂ ਵੀ ਦੁਆ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਕਿ ਜਿਹੜੇ ਵੀ ਲੋਕ ਘਰੋਂ ਬੇਘਰ ਹੋਏ ਆ ਤੇ ਆਪਣੇ ਘਰਾਂ ਵਿੱਚ ਮੁੜ ਤੰਦਰੁਸਤ ਵਾਪਸ ਆਉਣ, ਸੁਖੀ ਸਾਂਦੀ ਵਾਪਸ ਆਉਣ ਔਰ ਪਰਮਾਤਮਾ ਇਹਨਾਂ ਨੂੰ ਹੌਸਲਾ ਦੇਵੇ ਔਰ ਪਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਦੋਸਤੋ, ਧੰਨਵਾਦ, ਮਿਹਰਬਾਨੀ। ਹੱਸ।